ਕਬਾਤੋ ਸੀਲ ਕਰਨ ਦਾ ਹੁਕਮ ਪ੍ਰਾਪਤ ਹੋਇਆ ਹੈ ਇਹਦੇ ਵਿੱਚ ਸਾਡੀ ਇੱਕ ਟੀਮ ਬਣੀ ਹੈ ਉਸ ਟੀਮ ਦੇ ਵਿੱਚ ਸ਼੍ਰੀ ਬਲਜਿੰਦਰ ਸਿੰਘ ਤਹਿਸੀਲਦਾਰ ਫਗਵਾੜਾ ਸ਼ਾਮਿਲ ਹਨ ਸ਼੍ਰੀ ਭਾਤਪੂਸ਼ਣ ਜੀ ਡੀਐਸਪੀ ਫਗਵਾੜਾ ਡਾਕਟਰ ਸੰਜੀਵ ਲੋਚਨ ਸੈਕਟਰੀਸ ਐਸਟੀਐਚ ਫਗਵਾੜਾ ਸ਼੍ਰੀਮਤੀ ਸ਼੍ਰੀਮਤੀ ਉਰਮਿਲਾ ਕੁਮਾਰੀ ਫਾਰਮੇਸੀ ਅਫਸਰ ਐਸਟੀਐਚ ਫਗਵਾੜਾ ਤੇ ਸ਼੍ਰੀਮਤੀ ਸੁਖਿੰਦਰ ਕੌਰ ਕੋਸਲਰ ਓ ਓਏਟੀ ਐਸਟੀਐਚ ਫਗਵਾੜਾ ਸ਼ਾਮਿਲ ਹਨ ਜੀ ਮੈਮ ਇਹਨੂੰ ਸੀਲ ਕਰਦਣ ਦਾ ਹੈ ਵੀਰਾਂ ਨੂੰ ਹਾਂਜੀ ਫਿਰ ਸੀਲ ਕਰਨਾ ਹੈ ਕਾਰਨ ਸੀਲ ਹੋਣ ਦਾ ਜੀ ਸਾਨੂੰ ਤਾਂ ਉਪਰੋਂ ਦੀ ਆਰਡਰ ਆਇਆ ਉਹ ਕੀ ਮਤਲਬ ਕੀ ਕਾਰਨ ਮਤਲਬ ਸਮਝਾਇਆ ਹੋਣਾ ਇਸ ਦੇ ਵਿੱਚ ਦੇਖੋ ਇਹ ਜਿਹੜੀਆਂ ਹਾਰ ਅਥਾਰਟिटीज ਉਹਨਾਂ ਨੂੰ ਪਤਾ ਹੈ ਇਸ ਦੇ ਵਿੱਚ ਇੱਕ ਪ੍ਰੋਪਰ ਲੈਟਰ ਇਸ਼ੂ ਹੋਈ ਸੀ ਡੀ ਐਚ ਐਸ ਵੱਲੋਂ ਕਾ ਸੋ ਉਸ ਦੇ ਅਕੋਰਡਿੰਗਲੀ ਅਸੀਂ ਇਹਨਾਂ ਨੇ ਕਹਿ ਕੇ ਇਸ ਨੂੰ ਸੀਲ ਕਰਿਆ ਇਹ ਕਿੰਨੇ ਸਮੇਂ ਲਈ ਸੀਲ ਕੀਤਾ ਕੁਝ ਸਾਹਮਣੇ ਆਇਆ ਇਸ ਦੇ ਬਾਰੇ ਅਸੀਂ ਕੁਝ ਨਹੀਂ ਅੱਛਾ ਜੀ ਕੋਈ ਕਮੈਂਟ ਤੇ ਮੈਮ ਜਿਹੜੀਆਂ ਇੱਥੇ ਗੋਲੀਆਂ ਖਾਣਾਂ ਦੇ ਵਿਅਕਤੀ ਉਹ ਦਵਾਈ ਕਿੱਥੋਂ ਖਾਣਗੇ ਹੁਣ ਉਹ ਸਿਵਲ ਹਸਪੀਟਲ ਭਗਵਾੜਾ ਦੇ ਵਿੱਚ ਸ਼ਿਫਟ ਹੋ ਜਾਏਗਾ ਇਹ ਜਿਹੜੀ ਗੋਲੀ ਵੇਚਦੇ ਆ ਕਿੰਨੇ ਦੀ ਵੇਚਦੇ ਸਾਹਮਣੇ ਆਇਆ ਕੁਝ ਨੇ ਇਸੇ ਬਾਰੇ ਸਮਝਾਉਣੇ ਦਾ। ਅਸੀਂ ਇੱਥੇ ਸਾਰੇ ਅਕਾਊਂਟਿੰਗ ਵਗੈਰਾ ਕਰਕੇ ਜੋ ਵੀ ਸਟਾਕ ਵਗੈਰਾ ਸਾਰਾ ਚੈੱਕ ਕੀਤਾ ਹੈ ਨਾ ਕਿ ਸਟਾਕ ਚ ਕੀ ਆਇਆ ਜੀ? ਇਹ ਤਾਂ ਸਟਾਕ ਦਾ ਫਿਲਹਾਲ ਤਾਂ ਇਸ ਸਾਨੂੰ ਠੀਕ ਹੀ ਮਿਲਿਆ ਜੋ ਇਹਨਾਂ ਦੇ ਰਜਿਸਟਰ ਨਾਲ ਹੋਣੇ ਨੇ। ਮੈਮ ਸੀਲ ਕਰਨ ਦਾ ਕਾਰਨ। ਦੇਖੋ ਜੋ ਸਾਨੂੰ ਬਰੌਡਰ ਹੋਏ ਹੈ ਸੀ ਉਹਦੇ ਅਕੋਰਡਿੰਗ ਚੱਲਦਾ ਹੈ। ਤੇ ਕਿੰਨੇ ਸਮੇਂ ਤੱਕ ਚੱਲਦਾ ਹੁੰਦਾ ਹੈ ਮੈਮ ਇਹ? ਕਿੰਨੇ ਸਮੇਂ ਤੋਂ ਡਾਕਟਰ ਸੰਜੀਵ ਲੋਚਨ ਐਥੇ ਹਰ ਮਹੀਨੇ ਚੈਕਿੰਗ ਹੁੰਦੀ ਹੈਗੀ ਐ ਸਰਜਰੀ ਰੂਟੀਨ ਚੈਕਿੰਗ ਹੈ ਜੀ ਸੋ 5 ਸਾਲ ਤੋਂ ਇਹ ਚੱਲ ਰਿਹਾ ਸੈਨ 5 ਸਾਲ ਤੋਂ ਚੱਲਦਾ ਆ ਤੇ ਆਰਡਰ ਕੋਲੋਂ ਹੋਏ ਸੀਲ ਕਰਨਦੇ ਆ ਜੀ ਕੱਲ ਕੱਲ ਆਰਡਰ ਹੋਈ ਜਾਂਦੀ ਹੈ ਹਲੋ ਬਲਜਿੰਦਰ ਸਿੰਘ ਫਗਵਾੜਾ ਅੱਜ ਸਾਨੂੰ ਉੱਚ ਅਧਿਕਾਰੀਆਂ ਦੀ ਹਦਾਇਤਾਂ ਹੋਈਆਂ ਸੀਗਾ ਕਿ ਇੱਥੇ ਇੱਕ ਸਹਿਜ ਡੀ ਐਡਿਕਸ਼ਨ ਸੈਂਟਰ ਸੀਗਾ ਸਿਵਲ ਹਸਪੀਟਲ ਦੇ ਲੱਗੇ ਅ ਐਸ ਐਮਓ ਡਾਕਟਰ ਰਮਨ ਐਂਡ ਸਾਈਕਾਟ੍ਰਿਸਟ ਮੈਮ ਇਹ ਸਿਵਲ ਪ੍ਰਸ਼ਾਸਨ ਵੱਲੋਂ ਇੱਕ ਗੱਠ ਟੀਮ ਗਠਿਤ ਕੀਤੀ ਗਈ ਸੀ ਉਹਨਾਂ ਦੀ ਇਹ ਡਿਊਟੀ ਲੱਗੀ ਸੀ ਕਿ ਇਸ ਨੂੰ ਸੀਲ ਕੀਤਾ ਜਾਵੇ ਸੀਜ਼ ਕਰਨ ਸੀਲ ਕਰਨ ਦਾ ਕਾਰਨ ਕੋਈ ਸਾਹਮਣੇ ਆਇਆ ਤਾਂ ਨਹੀਂ ਫਿਲਹਾਲ ਤਾਂ ਸਾਨੂੰ ਉੱਚ ਅਧਿਕਾਰੀਆਂ ਵੱਲੋਂ ਫੈਸਲਾ ਆਇਆ ਹੁਕਮ ਆਇਆ ਹੈ ਕਿ ਇਸ ਨੂੰ ਸੀਲ ਕੀਤਾ ਜਾਵੇ ਬਾਕੀ ਹਲੇ ਜਾਂਚ ਦਾ ਵਿਸ਼ਾ ਹੈ ਤੰਤ ਪ੍ਰਭਾਵ ਤੋਂ ਸੀ ਕਰਨ ਦਾ ਹੁਕਮ ਪ੍ਰਾਪਤ ਹੋਇਆ ਹੈ ਇਹਦੇ ਵਿੱਚ ਸਾਡੀ ਇੱਕ ਟੀਮ ਬਣੀ ਹੈ ਉਸ ਟੀਮ ਦੇ ਵਿੱਚ ਸ਼੍ਰੀ ਬਲਜਿੰਦਰ ਸਿੰਘ ਤਹਿਸੀਲਦਾਰ ਫਗਵਾੜਾ ਸ਼ਾਮਲ ਹਨ ਸ਼੍ਰੀ 파ਟਪੂਸ਼ਨ ਜੀ ਡੀਐਸਪੀ ਫਗਵਾੜਾ ਡਾਕਟਰ ਸੰਜੀਵ ਲੋਚਨ ਸੈਕਟਰੀਸਟ ਐਸਟੀਐਚ ਫਗਵਾੜਾ ਸ਼੍ਰੀਮਤੀ ਸ਼੍ਰੀਮਤੀ ਉਰਮਿਲਾ ਕੁਮਾਰੀ ਫਾਰਮੇਸੀ ਅਫਸਰ ਐਸਟੀਐਚ ਫਗਵਾੜਾ ਤੇ ਸ਼੍ਰੀਮਤੀ ਸੁਖਵਿੰਦਰ ਕੌਰ ਕੋਸਲਰ ਓ ਓ ਏਟੀ ਐਸਟੀਐਚ ਫਗਵਾੜਾ ਸ਼ਾਮਲ ਹਨ ਇਹਨਾਂ ਨੂੰ ਸੀਲ ਕਰਦਣ ਤੇ ਆਵੇਗਾ ਹਾਂਜੀ ਫਿਰ ਸੀਲ ਕਰਨਾ ਹੈ ਕਾਰਨ ਸੀਲ ਹੋਣ ਦਾ ਜੀ ਸਾਨੂੰ ਤਾਂ ਉਪਰੋਂ ਦੀ ਆਰਡਰ ਆਇਆ ਉਹ ਕੀ ਮਤਲਬ ਕੀ ਕਾਰਨ ਮਤਲਬ ਸਮਝਾਇਆ ਹੋਣਾ ਇਸ ਦੇ ਵਿੱਚ ਦੇਖੋ ਇਹ ਜਿਹੜੀਆਂ ਹਾਈ ਅਥਾਰਟिटीज ਉਹਨਾਂ ਨੂੰ ਪਤਾ ਹੈ ਇਸ ਦੇ ਵਿੱਚ ਇੱਕ ਪ੍ਰੋਪਰ ਲੈਟਰ ਇਸ਼ੂ ਹੋਈ ਸੀ ਡੀ ਐਚ ਐਸ ਵੱਲੋਂ ਕਾ ਸੋ ਉਸ ਦੇ ਅਕੋਰਡਿੰਗਲੀ ਅਸੀਂ ਇਹਨਾਂ ਨੇ ਕਹਿ ਕੇ ਉਸ ਨੂੰ ਸੀਲ ਕੀਤਾ ਇਹ ਕਿੰਨੇ ਸਮੇਂ ਲਈ ਸੀਲ ਕੀਤਾ ਕੁਝ ਸਾਹਮਣੇ ਆਇਆ ਇਸ ਦੇ ਬਾਰੇ ਅਸੀਂ ਕੁਝ ਨਹੀਂ ਅੱਛਾ ਜੀ ਤੇ ਮੈਮ ਜਿਹੜੀਆਂ ਇੱਥੇ ਗੋਲੀਆਂ ਖਾਣਾਂ ਦੇ ਵਿਅਕਤੀ ਉਹ ਦਵਾਈ ਕਿੱਥੋਂ ਖਾਣਗੇ ਹੁਣ ਉਹ ਸਿਵਲ ਹਸਪੀਟਲ ਫਗਵਾੜਾ ਦੇ ਵਿੱਚ ਸ਼ਿਫਟ ਹੋ ਜਾਏਗਾ ਇਹ ਜਿਹੜੀ ਗੋਲੀ ਵੇਚਦੇ ਆ ਕਿੰਨੇ ਦੀ ਵੇਚਦੇ ਸਾਹਮਣੇ ਆਇਆ ਕੁਝ ਨੇ ਇਸੇ ਬਾਰੇ ਚਾਹੁੰਨੇ ਕਰਤਾ ਅਸੀਂ ਇੱਥੇ ਸਾਰਾ ਅਕਾਊਂਟਿੰਗ ਵਗੈਰਾ ਕਰਕੇ ਜੋ ਵੀ ਸਟਾਕ ਵਗੈਰਾ ਸਾਰਾ ਚੈੱਕ ਕੀਤੇ ਹਨਾ ਕਿ ਸਟਾਕ ਚ ਕੀ ਆਇਆ ਜੀ ਇਹ ਤਾਂ ਸਟਾਕ ਦਾ ਫਿਲਹਾਲ ਤਾਂ ਸਾਨੂੰ ਠੀਕ ਹੀ ਮਿਲਿਆ ਜੋ ਇਹਨਾਂ ਦੇ ਰਜਿਸਟਰ ਆਨੋਂ ਦੇ ਵਿੱਚ ਮੈਮ ਸੀਲ ਕਰਨ ਦਾ ਕਾਰਨ ਦੇਖੋ ਜੋ ਸਾਨੂੰ ਬਰੋ ਆਰਡਰ ਹੋਏ ਹੈ ਸੀ ਉਹਦੇ ਆਪਾਂ ਇੰਗਲਿਸ਼ ਚੱਲਣਾ ਤੇ ਕਿੰਨੇ ਸਮੇਂ ਤੋਂ ਚੱਲਦਾ ਆਉਂਦਾ ਹੈ ਮੈਮ ਇਹ ਕੇ ਨੇ ਸਮੇਂ ਤੋਂ ਡਾਕਟਰ ਸੰਜੀਪ ਲੋਚਨ ਇੱਥੇ ਹਰ ਈਮੀਨੇ ਚੈਕਿੰਗ ਹੁੰਦੀ ਹੈ ਕਿ ਐਸਾ ਜਿਹੜੀ ਰੂਟੀਨ ਚੈਕਿੰਗ ਹੈ ਸੋ 5 ਸਾਲ ਤੋਂ ਇਹ ਚੱਲ ਰਿਹਾ ਸੈਨ 5 ਸਾਲ ਤੋਂ ਚੱਲਦਾ ਹੈ ਤੇ ਆਰਡਰ ਕਦੋਂ ਹੋਇਆ ਸੀਲ ਕਰਨ ਦੇ ਜੀ ਕੱਲ ਕੱਲ ਆਰਡਰ ਹੋਇਆ ਜੀ ਨਾਮ ਬਲਜਿੰਦਰ ਸਿੰਘ ਫਗਵਾੜਾ ਅੱਜ ਸਾਨੂੰ ਉੱਚ ਅਧਿਕਾਰੀਆਂ ਦੀ ਹਦਾਇਤਾਂ ਹੋਈਆਂ ਸੀਗਾ ਕਿ ਇੱਥੇ ਇੱਕ ਸਹਿਜ ਡੀ ਐਡਿਕਸ਼ਨ ਸੈਂਟਰ ਸੀਗਾ ਸਿਵਲ ਹਸਪੀਟਲ ਦੇ ਲਾਗੇ ਐ ਐਸਐਮਓ ਡਾਕਟਰ ਮੈਮ ਐਂਡ ਸਾਈਕੀਆਟ੍ਰਿਸਟ ਮੈਮ ਇਹ ਸਿਵਲ ਪ੍ਰਸ਼ਾਸਨ ਵੱਲੋਂ ਇੱਕ ਗੱਟ ਟੀਮ ਗਠਿਤ ਕੀਤੀ ਗਈ ਸੀ ਉਹਨਾਂ ਦੀ ਇਹ ਡਿਊਟੀ ਲੱਗੀ ਸੀ ਕਿ ਇਸ ਨੂੰ ਸੀਲ ਕੀਤਾ ਜਾਵੇ ਸੀਲ ਕਰਨ ਦਾ ਸੀਲ ਕਰਨ ਦਾ ਕਾਰਨ ਕੋਈ ਸਾਹਮਣੇ ਆਇਆ ਸਰ ਹ ਨਹੀਂ ਫਿਲਹਾਲ ਤਾਂ ਸਾਨੂੰ ਉੱਚ ਅਧਿਕਾਰੀਆਂ ਵੱਲੋਂ ਫੈਸਲਾ ਹੁਕਮ ਆਇਆ ਹੈ ਸਰ ਕਿ ਇਹਨੂੰ ਸੀਲ ਕੀਤਾ ਜਾਵੇ ਬਾਕੀ ਹਾਲੇ ਜਾਂਚ ਦਾ ਵਿਸ਼ਾ ਹੈ